ਆਹ ਦੇਖੋ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਆ ਗੁੰਡਾਗਰਦੀ ਅਜਨਾਲੇ 'ਚ ਹੈ।
ਧਾਰੀਵਾਲ ਦੇ ਕੁੜਮ ਦਾ ਭਤੀਜਾ, ਸਗਾ ਕੁੜਮ ਦਾ ਗੱਡੀ 'ਚ ਮਲਵਈ ਬੈਠਾ ਮਗਰ ਸਾਨੂੰ ਬਲਦੇਵ ਸਿੰਘ।
ਗੁੰਡਾਗਰਦੀ ਜਿਹੜੀ ਅਕਾਲੀ ਦਲ ਵੇਲੇ ਸੀ, ਉਹ ਗੁੰਡਾਗਰਦੀ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਕਰ ਰਹੀ ਹੈ। ਇਹ ਲੋਕ ਸ਼ਾਂਤ ਪਸੰਦ ਦੇਸ਼ ਦੇ ਵ- ਵਸਨੀਕ ਲੋਕਾਂ ਨੂੰ ਵਾਅਦੇ ਕਰ ਰਹੇ ਨੇ, ਅਸੀਂ ਪ੍ਰਸ਼ਾਸਨ ਦੇਵਾਂਗੇ। ਆਹ ਪ੍ਰਸ਼ਾਸਨ ਹੈ।
ਆਮਤਾ ਧਾਰੀਵਾਲ ਜੇ ਜੇ ਮੈਂ ਸਿਆਸਤ ਛੱਡ ਦਾਂਗਾ ਭਾਜੀ, ਮੈਂ ਤੁਹਾਨੂੰ ਚੈਲੰਜ ਕਰਦਾ।
ਹੁਣ ਦੇਖੋ, ਇਹਨਾਂ ਨੂੰ ਪਤਾ ਆ, ਦੇਖੋ, ਲੋਕ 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 ਪਿਆਰ ਕਰਦੇ ਕੰਮਾਂ ਨੂੰ, ਜਿਹੜਾ ਲੋਕਾਂ ਨਾਲ ਰਹਿੰਦਾ ਆ ਉਹ ਲੋਕ ਲੋਕਾਂ ਲੋਕ ਪੱਖੀ ਕੰਮ ਕਰਦੇ ਆ। ਹੁਣ ਕੰਮ ਕਰੋ, ਲੋਕਾਂ ਤੋਂ ਵੋਟਾਂ ਲਓ, ਪਿਆਰ ਕਰੋ।
ਸਿੰਘ ਸਾਨੂੰ ਮਸਤਾਨ ਸਿੰਘ।
ਰੈਲੀ ਦੇ ਉੱਤੇ ਕਾਤਲਾਂ ਨਾਲ ਹਮਲਾ ਹੋਇਆ ਬੰਦਿਆਂ ਤੇ।
ਨਾਮ ਲਿਖਣਾ, ਨਾਮ ਲਿਖਣਾ ਬੰਦਿਆਂ ਦਾ ਨਾਮ ਲਿਖਣਾ। ਕੀ ਨਾਮ ਉਹਦਾ?
ਲਿਖ ਲਓ ਸੁਖਦੀਪ।
ਤੁਹਾਡਾ ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਇਹਨੂੰ ਦਾਖਲ ਲੈ ਕੇ ਚੱਲੋ, ਬੰਦਾ ਭੇਜੋ ਨਾਲ ਦਾਖਲ
ਮੇਰਾ ਨਾਮ ਲਵਲੀ ਕੁਮਾਰ ਜੀ, ਪਿੰਡ ਉੱਗਰ ਤਹਿਸੀਲ ਨਿਆਲਾ ਜੀ। ਭਾਜੀ, ਮੈਂ ਇੱਥੇ ਔਜਲਾ ਸਾਹਿਬ ਜੀ, ਹਰਪ੍ਰਤਾਪ ਸਿੰਘ ਨਾਲਾ ਜੀ ਕਹਿਣ ਦੇ ਬਾਈ, ਇੱਥੇ ਆਪਾਂ ਰੈਲੀ ਦੇ ਆਪਣੇ ਵਰਕਰ ਲੈ ਕੇ ਆਏ ਸਾਰੇ ਆਪਣੇ ਬੰਦੇ ਦਸ ਪੰਦਰਾਂ ਆ ਗਏ ਸੀ ਤੇ ਬੈਠੇ ਤੇ ਪਿਆਸ ਲੱਗੀ, ਪਰ ਉਹ ਪੀਣ ਗਏ ਸਾਰੇ। ਇਹਨਾਂ ਪਹਿਲਾਂ ਗੱਡੀ ਉੱਥੇ ਖਿਲਾਰ ਛੱਡੀ, ਮੈਨੂੰ ਨਹੀਂ ਪਤਾ ਕਿਹੜੇ ਕੰਮ ਆਏ। ਇਹਨਾਂ ਲਿਆ ਕੇ ਆਉਂਦਾ ਸਾਰੇ ਇੱਕ ਨੇ ਮੇਰੇ ਫਾਇਰ ਮਾਰਿਆ, ਕਿਰਪਾਨ ਮਾਰ ਕੇ ਮੈਂ ਹੱਥ ਵੜਤਾ।
ਕੌਣ ਬੰਦੇ ਸੀ ਜੀ?
ਇਹ ਮੁੰਡਾ ਵਰਿੰਦਰ ਸਿੰਘ ਸਨ of Baldev Singh ਪਿੰਡ ਉੱਗਰ ਔਲਖ, ਅਮਨਦੀਪ ਸਿੰਘ ਸਨ ਬਾਜੋ ਸਿੰਘ ਪਿੰਡ ਦਧਰਾ, ਸਰਤਾਜ ਸਿੰਘ ਪਿੰਡ ਭੋਏ ਵਾਲੀ, ਬੰਟੀ ਸਿੰਘ ਬੰਟੀ ਕੁਮਾਰ ਪਿੰਡ ਉੱਗਰ ਔਲਖ, ਸੁਖਦੇਵ ਸਿੰਘ ਸਾਨੂੰ ਮਸਤਾਨ ਸਿੰਘ ਪਿੰਡ ਉੱਗਰ ਔਲਖ, ਬਲਦੇਵ ਸਿੰਘ ਸਾਨੂੰ ਨਿਰੰਜਨ ਸਿੰਘ। ਜਿਹੜੇ ਬੰਦੇ ਮੈਂ ਜਾਣਦਾ, ਇੱਕ ਨੇ ਆਪਣੀ ਓਡੀ ਗੱਡੀ ਸੀ, ਬਾਕੀ ਇੱਕ ਬਰੀਜਾ ਗੱਡੀ ਸੀ ਜੋ ਸਰਪੰਚ ਵਾਲੀ, ਉਹ ਪਿੱਛੇ ਖਲੋਤੀ, ਉਹਦੇ 'ਚ ਬੰਦੇ ਮੈਂ ਨਹੀਂ ਜਾਂਦਾ, ਉਹਨਾਂ ਮੂੰਹ ਬੰਨਿਆ ਸੀਗਾ। ਬਾਕੀ ਸੀਸੀਟੀ ਕੈਮਰੇ ਭਾਈ ਸਭ ਕੁਝ ਆਉਣ ਡਿਆ ਜੀ।
ਇਹ ਪੁਰਾਣੀ ਵੀ ਰੰਜਿਸ਼ ਹੈ ਤੁਹਾਡੀ?
ਪੁਰਾਣੀ ਰੰਜਿਸ਼ ਭਾਜੀ, ਮੇਰੇ ਪਰਚਾ ਕਰਾਇਆ ਇਹਨਾਂ ਪਹਿਲਾਂ ਇੱਕ, ਮੈਂ ਸੁਪਰੀਮ ਕੋਰਟ ਤੋਂ ਜ਼ਮਾਨਤ ਕਰਾਈ ਪਿਛਲੇ ਸੋਮਵਾਰ, ਇਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ।
ਸੀਸੀਟੀਵੀ ਉਸੇ ਲਾਓ।
ਨਾ ਇਹਨਾਂ ਨੂੰ ਪੁਲਿਸ ਫੜ ਰਹੀ ਆ, ਨਾ ਇਹਨਾਂ ਦੇ ਵੈਪਨ ਜਮ੍ਹਾਂ ਕੀਤੇ ਆ।
ਕੀ ਮੰਗ ਕੀ ਕਰਦੇ ਜੋ?
ਮੰਗ ਮੈਂ ਇਹੋ ਕਰਦਾ ਭਾਜੀ, ਉਹਨਾਂ ਨਜਾਇਜ਼ ਕੋਈ ਪਰਚਾ ਨਾ ਬਣਾਉਣ, ਇਹਨਾਂ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਅੱਗੇ ਵੀ ਅਰੈਸਟ ਨਹੀਂ ਕੀਤਾ ਪੁਲਿਸ ਨੇ, ਉਹਨਾਂ ਕਰਕੇ ਮੇਰੇ ਤੇ ਫੇਰ ਕੀਤਾ ਭਾਜੀ, ਅਜੇ ਤੱਕ ਅਰੈਸਟ ਨਹੀਂ ਹੋਈ, ਜ਼ਮਾਨਤ ਨਹੀਂ ਹੋਈ ਉਹਨਾਂ ਦੀਆਂ।
ਅਜੇ ਵੀ ਉਹਨਾਂ ਦੇ ਪਰਚਾ ਆਇਆ, ਅਜੇ ਵੀ ਅਰੈਸਟ ਨਹੀਂ ਹੋਏ।
ਇੱਕ ਮਿੰਟ, ਮੈਂ ਨਾਮ ਨੋਟ ਕਰ।
ਵੋਟਾਂ ਪਾਓ, ਆਹ ਵੋਟਾਂ ਪਾਓ ਲੋਕ ਤੁਹਾਨੂੰ ਅੰਮ੍ਰਿਤਸਰ ਦੇ
ਕਾਂਗਰਸੀਆਂ ਦੀ ਚੋਣ ਜਾਬਤਾ ਲੱਗਾ, ਸਾਡੇ ਹਥਿਆਰ ਜਮਾ ਨੇ,
ਸਾਡੇ ਸਾਰੇ ਜਮਾ ਨੇ
ਸਾਡੇ ਪਹਿਲਾਂ ਜਮ੍ਹਾਂ ਕਰ ਲਏ।
ਹੈ ਸਾਡੇ ਜਮਾ ਨੇ। ਇਹ ਸਰਕਾਰ ਤੇ ਸਾਰੇ ਖੁੱਲ੍ਹੇਆਮ ਸ਼ਰੇਆਮ ਗੁੰਡਾ
ਸ਼ਰੇਆਮ ਇਹਦੇ ਦੱਬ ਚੱਕ ਲੋ, ਰੈਲੀ ਚੱਕ।
ਔਜਲਾ ਸਾਹਿਬ, ਕੀ ਮੰਗ ਕਰ
ਮੁਰਦਾਬਾਦ, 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 ਮੁਰਦਾਬਾਦ,
ਕੀ ਮੰਗ, ਕੀ ਮੰਗ?
ਮੁਰਦਾਬਾਦ,
ਗੁਰਦੀਪ ਧਾਲੀਵਾਲ ਮੁਰਦਾਬਾਦ,
ਮੁਰਦਾਬਾਦ,
ਗੁਰਦੀਪ ਧਾਲੀਵਾਲ ਮੁਰਦਾਬਾਦ,
ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਭਾਜੀ ਗੋਲੀ ਦਾ
ਮੁਰਦਾਬਾਦ, ਮੁਰਦਾਬਾਦ।
ਆਹੋ।
ਅਸੀਂ ਕੋਈ ਨਹੀਂ ਜੇ ਮੈਂ ਇਲੈਕਸ਼ਨ ਕਮਿਸ਼ਨ ਆ, ਅਸੀਂ ਐਸਐਸਪੀ ਦਾ ਦਫ਼ਤਰ ਨਹੀਂ ਛੱਡਣਾ। ਜੇ ਕਦੇ ਮਾਸਾ ਵੀ ਹੋਇਆ ਨਾ ਵੀ ਅਸੀਂ ਸੀਸੀਟੀਵੀ ਇੱਧਰ ਹੋ ਗਿਆ ਜੀ, ਆਹ ਹੋ ਗਿਆ, ਤੇ ਜਾਂ ਨਾ ਝੂਠੀ ਛੱਤ, ਦੇਖੋ ਝੂਠੀ ਸੱਟ ਲਾ ਕੇ ਲੰਮੇ ਪਏ, ਤੇ ਮੈਂ ਤੁਹਾਨੂੰ ਦੱਸਦਾ ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਾ।
ਅੱਗੇ ਵੀ ਕਰਾਇਆ ਝੂਠਾ ਪਰਚਾ ਮੇਰੇ ਤੇ,
ਆਹ ਦੇਖੋ ਹੱਥ ਵੱਡੇ ਆ,
ਉਹਨਾਂ ਨੇ ਸਰ ਸਾਡੇ ਝੂਠਾ ਪਰਚਾ ਕਰਾਇਆ, ਕੋਈ ਸੱਟ ਨਹੀਂ ਲੱਗੀ।
ਆ ਕਾਤਲ ਨਾਲ ਹਮਲਾ ਸਿੱਧਾ ਤਿੰਨ ਸੌ ਦਾ ਪਰਚਾ ਦੇਣਾ ਜੀ।
ਪੰਜਾਂ ਜਾਣਿਆਂ ਨੇ ਝੂਠਾ ਪਰਚਾ ਕਰਾਇਆ।
ਇੱਥੇ ਕੋਈ ਸ਼ੱਕ ਹੀ ਨਹੀਂ ਹੈਗਾ। ਖੋਲ ਮਿਲ ਗਿਆ ਮੌਕੇ ਤੇ, ਕਿਰਪਾਨਾਂ ਮਿਲ ਗਈਆਂ, ਵੱਢਿਆ ਪਿਆ ਸਾਰਾ ਮੁੰਡਾ, ਸਾਰਾ ਕੁਝ ਤਾਂ ਵੱਢਿਆ ਪਿਆ।
ਸਾਹਮਣੇ ਸਾਰਾ ਕੁਛ ਆ।
ਹੁਣ ਇੱਥੇ ਕੀ ਹੈ? ਇੱਥੇ ਐਫ I R ਕਰਾਓ ਅਗਲਾ ਸਾਹਿਬ, ਇਹ ਤਿੰਨ ਸੌ ਸੱਤ ਦਾ ਪਰਚਾ ਐਫ I R ਕਰਾਓ ਜਲਦੀ ਤੋਂ ਜਲਦੀ।
ਹੁਣੇ ਪਰਚਾ ਲਾਓ ਸਾਹਿਬ ਕੋ ਪਰਚਾ ਕਰੋ।
ਆ ਪਰਚਾ ਕਰਾਓ ਜਲਦੀ ਤੋਂ ਜਲਦੀ।
ਇਹ ਫੇਰ ਉੱਠਣਾ ਜੇ ਇੱਕ ਵਾਰੀ ਉੱਠਣਾ। ਨੰਬਰ ਦੇਣ ਤਿੰਨ ਸੱਤ ਦਾ ਐਫ I R ਬੰਦੇ ਪਾਉਣ ਸਾਰੇ ਟੋਟਲ।
ਹਾਂਜੀ ਔਜਲਾ ਸਾਹਿਬ, ਇਲੈਕਸ਼ਨ ਕਮਿਸ਼ਨ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ?
ਮੈਂ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦਾ, ਇਹ ਸ਼ਰੇਆਮ ਚਿੱਟੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ। ਅਸੀਂ ਕਾਂਗਰਸ ਪਾਰਟੀ ਦੇ ਵਰਕਰ ਰੈਲੀ ਕਰ ਰਹੇ ਅਜਨਾਲੇ ਅਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ, ਬੰਦੇ ਲੈ ਕੇ ਆ ਰਿਹਾ, ਕੱਲਾ ਸੀ ਮੋਟਰਸਾਈਕਲ ਤੇ ਆ ਰਿਹਾ, ਨੂੰ ਢਾਹ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਬੰਦੇ ਨਹੀਂ ਨਿਕਲਦੇ ਨੇ। ਔਰ ਧਾਰੀਵਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ, ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ ਔਰ ਗੋਲੀ ਵੀ ਅਸੀਂ ਪੁਲਿਸ ਨੂੰ ਦੇਤਾ, ਉਹਦਾ ਖੋਲ ਵੀ ਜਿਹੜਾ ਸੀ। ਇਹ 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 ਲੋਕਤੰਤਰ ਹੈ? ਇਹ ਕਿੱਦਾਂ ਪਿਸਤੌਲ ਬਾਹਰ ਤੁਰੇ ਫਿਰਦੇ ਨੇ, ਕਿੱਦਾਂ ਸਾਰਾ ਕੁਝ ਹੋ ਰਿਹਾ? ਕਿਰਪਾਨ ਨਾਲ ਵੱਢਿਆ ਤੇ ਗੋਲੀ ਆ ਵੇਖੋ ਲੱਗੀ ਇਹਦੇ ਹੱਥ ਤੇ ਉੱਤੇ।
ਕਿਰਪਾਨ ਦੋ ਉਹਨਾਂ ਦੀ ਕਿੱਥੇ
ਆ ਜੇ ਕਿਰਪਾਨ ਆ ਸਰ।
ਆ ਲੋ ਕਿਰਪਾਨ,
ਆਹ ਕੋ ਕਿਰਪਾਨ ਭਾਜੀ ਉਹਨਾਂ ਦੀ ਖੋਈ ਜਿਹੜੀ ਆਪਾਂ
ਆ ਵੇਖ ਲਓ, ਇਹ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ। ਗੁੰਡਾਗਰਦੀ ਜਿਹੜੀ ਅਕਾਲੀ ਦਲ ਵੇਲੇ ਸੀ, ਉਹ ਗੁੰਡਾਗਰਦੀ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਕਰ ਰਹੀ ਹੈ। ਇਹ ਲੋਕ ਸ਼ਾਂਤ ਪਸੰਦ ਦੇਸ਼ ਦੇ ਵਸਨੀਕ ਲੋਕਾਂ ਨੂੰ ਵਾਅਦੇ ਕਰ ਰਹੇ ਨੇ ਅਸੀਂ ਪ੍ਰਸ਼ਾਸਨ ਦੇਵਾਂਗੇ। ਆਹ ਪ੍ਰਸ਼ਾਸਨ ਹੈ, ਆਹ ਕੰਮ ਹੈ ਕਿ ਪਿੰਡ ਚੋਂ ਵੋਟ ਨਹੀਂ ਪੈਣੀ, ਲੋਕ ਇੱਕ ਪੱਕਾ ਆ।
ਇੱਕ ਵੋਟ ਨਹੀਂ ਪੈਣੀ। ਮੈਂ ਚੈਲੰਜ ਕਰਦਾ ਭਾਜੀ ਤੁਹਾਡੇ ਮਾਂ ਦੇ, ਜੇ ਮੇਰੇ ਉੱਗਰ ਰੋਲ ਪਿੰਡ ਚ ਕੰਮ ਦਾ ਧਾਰੀਵਾਲ ਜੇ ਜੇ ਮੈਂ ਸਿਆਸਤ ਛੱਡ ਦਾਂਗਾ ਭਾਜੀ, ਮੈਂ ਤੁਹਾਨੂੰ ਚੈਲੰਜ ਕਰਦਾ।
ਹੁਣ ਦੇਖੋ ਇਹਨਾਂ ਨੂੰ ਪਤਾ ਆ, ਦੇਖੋ ਲੋ ਲੋਕ ਪਿਆਰ ਕਰਦੇ ਕੰਮਾਂ ਨੂੰ, ਜਿਹੜਾ ਲੋਕਾਂ ਨਾਲ ਰਹਿੰਦਾ ਆ ਉਹ ਲੋਕ ਲੋਕਾਂ ਲੋਕ ਪੱਕੀ ਕੰਮ ਕਰਦੇ ਆ। ਹੁਣ ਕੰਮ ਕਰੋ, ਲੋਕਾਂ ਤੋਂ ਵੋਟਾਂ ਲਓ, ਪਿਆਰ ਕਰੋ। ਗੋਲੀ ਦਿਖਾਓ ਜੀ, ਆਹ ਗੋਲੀ ਹੈ, ਆਹ ਗੋਲੀ ਦੇਖ ਲਓ ਖੋਲ
ਉਹਨਾਂ ਜਿਹੜਾ ਉੱਥੇ ਉਹਨਾਂ ਨੂੰ ਝੂਠਾ ਲੰਮਾ ਪਾਉਣਾ, ਅੱਗੇ ਵੀ ਝੂਠਾ ਪਰਚਾ ਕਰਾਤਾ ਉਹਨਾਂ, ਉਹ ਕੰਮ ਕਰਨੇ ਮਾੜਾ।
ਯਾਰ ਕਾਹਦਾ ਕਰਾਸ ਕਰਾਉਣਗੇ ਜਦੋਂ ਭੈਣ ਚੋ ਸਾਡੇ ਆ ਕੇ ਰੈਲੀ ਆ, ਔਜਲਾ ਸਾਹਿਬ ਦੀ ਰੈਲੀ ਏਡੀ ਵੱਡੀ ਲੋਕਤੰਤਰ ਦੀ ਹੱਤਿਆ ਵਾ ਜਿਨ੍ਹਾਂ ਦੀ ਰੈਲੀ ਦੇ ਵਿੱਚ ਕਾਤਲ ਢਾ।
ਕਿੱਦਾਂ ਕ੍ਰਾਸ ਹੋ ਗਿਆ ਜੀ, ਵੇਖ ਲਿਓ। ਅਸੀਂ ਉੱਠਣਾ ਹੀ ਨਹੀਂਗਾ। ਇਹ ਅਸੀਂ ਅਸੀਂ ਇਲੈਕਸ਼ਨ ਕਮਿਸ਼ਨ।
ਇਹ ਜੋ ਹੁਣ ਮੌਕੇ ਤੇ ਆਏ ਜੀ, ਲਵਲੀ ਕੁਮਾਰ ਨਾਂ ਦਾ ਅ, ਹੈਗਾ ਬੰਦਾ, ਉਹਨੇ ਦੱਸਿਆ ਵੀ ਇਦਾਂ ਦਾ ਕਰਕੇ ਰੈਲੀ ਸੀਗੀ, ਕਾਂਗਰਸ ਦੀ ਰੈਲੀ ਚੱਲਦੀ ਸੀਗੀ, ਉਹ ਬਾਹਰ ਇੱਥੇ ਪਾਣੀ ਪੀਣ ਆਇਆ ਹੈਗਾ ਤੇ ਉੱਥੇ ਕੁਝ ਬੰਦਿਆਂ ਨੇ ਉੱਤੇ ਹਮਲਾ ਕੀਤਾ ਹੈਗਾ, ਜਿੱਥੇ ਉਹਨੂੰ ਕਹਿੰਦਾ ਵੀ ਮੇਰੇ ਇੱਕ ਗੋਲੀ ਮਾਰੀ ਹੈ ਤੇ ਬਾਕੀ ਉਹਨੂੰ ਸੱਟਾਂ ਮਾਰੀਆਂ ਹੈਗੀਆਂ। ਮੌਕੇ ਤੇ ਆਏ ਆ, ਸੱਟਾਂ ਉਹਦੇ ਵੱਜੀਆਂ ਹੈਗੀਆਂ ਨੇ, ਉਹ ਦਾਖਲ ਹੋ ਰਿਹਾ ਹਸਪੀਟਲ ਦੇ ਵਿੱਚ, ਦਾਖਲ ਹੋ ਕੇ ਬਿਆਨ ਲਿਖਾਓ ਕੇ ਜੋ ਕ- ਕਾਰਵਾਈ ਬਣਦੀ ਹੈ ਉਹ ਕਾਰਵਾਈ ਕਰ ਰਹੇ ਹਾਂ।
ਸਰ, ਇਹਨਾਂ ਦੀ ਕੋਈ ਪੁਰਾਣੀ ਵੀ ਰੰਜਿਸ਼ ਦੱਸੀ ਜਾਂਦੀ ਹੈ।
ਉਹ ਅਸੀਂ ਇਹ ਗਾਂਹ ਦੀ ਗਾਂਹ ਹੁਣ ਪੁੱਛਾਂਗੇ ਨਹੀਂ, ਅਜੇ ਤਾਂ ਬੰਦਾ ਦਾਖਲ ਹੋ ਰਿਹਾ ਕਰਕੇ ਵੀ ਦਾਖਲ ਹੋਣ ਤੋਂ ਬਾਅਦ ਇਹਨਾਂ ਦੀ ਪੁਰਾਣੀ ਰੰਜਿਸ਼ ਹੈ ਜਾਂ ਕੀ ਹੈਗੀ ਆ, ਉਸ ਹਿਸਾਬ ਨਾਲ ਜਿਹੜਾ ਹੈਗਾ ਅਸੀਂ ਜੋ ਸੱਟਾਂ ਮਾਰੀਆਂ, ਜੇ ਕਿਸੇ ਨੇ ਕਾਨੂੰਨ ਨੂੰ ਹੱਥ 'ਚ ਲਿਆ ਹੈਗਾ ਉਹ ਭਾਵੇਂ ਕੋਈ ਹੋਵੇ, ਠੀਕ ਨਹੀਂ ਗੱਲ, ਜਿਹੜੀ ਕੋਈ ਫਾਇਰ ਆਰਮ ਹੋਇਆ ਹੈਗਾ ਜਾਂ ਕਿਸੇ ਦੇ ਸੱਟਾਂ ਮਾਰੀਆਂ, ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਕੋਈ ਲੈ ਸਕਦਾ। ਇਸ ਕਰਕੇ ਜੋ ਬਿਆਨ ਲਿਖਾਊਗਾ ਉਹ ਆ ਕੇ ਅਸੀਂ ਪਰਚਾ ਦੇਣ ਲੱਗੇ ਹਾਂ ਜੀ ਹੁਣ। ਠੀਕ ਹੈ।